ਜਿਹੜਾ ਕਮੇਟੀ ਨੇ ਫੈਸਲਾ ਲਿਆ ਕਿ ਜਥੇਦਾਰ ਸਾਹਿਬ ਨੂੰ ਹਟਾਇਆ ਗਿਆ, ਕੇਸਗੜ੍ਹ ਸਾਹਿਬ ਨੂੰ ਵੀ ਤੇ ਰਘਬੀਰ ਸਿੰਘ ਜੀ ਉਹਨਾਂ ਨੂੰ ਵੀ, ਉਦੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਹਜੇ ਜਿਹੜੀ ਵਿਵਾਦ ਥਮਿਆ ਨਹੀਂ ਸੀਗਾ, ਕੀ ਕਹੋ?
ਦੇਖੋ, ਮੈਂ ਇੱਕ ਇਹਦੇ 'ਚ ਬਤੌਰ ਸਿੱਖ ਜਿਹੜੀ ਮੇਰੇ ਮਨ ਦੀ ਪੀੜਾ ਉਹ ਮੈਂ ਵਿਅਕਤ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਸੰਗਤ ਦੇ ਚਰਨਾਂ 'ਚ, ਪੰਥ ਦੇ ਚਰਨਾਂ 'ਚ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਿੰਨੀ ਪਾਰਲੀਮੈਂਟ ਹੈ। ਇਸ ਦਾ ਪ੍ਰਧਾਨ ਪੂਰਨ ਸਿੱਖ ਮਰਿਆਦਾ ਦਾ ਧਾਰਨੀ ਹੋਣਾ ਚਾਹੀਦਾ। ਜਿਸ ਤਰ੍ਹਾਂ ਸਿੱਖ ਕੌਮ ਦੀ ਸੁਪਰੀਮ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਐਸਜੀਪੀਸੀ ਨੂੰ ਕਿਸੇ ਖਾਸ ਧਿਰ ਦੇ ਹੱਕ 'ਚ ਭੁਗਤਣ ਲਈ ਬਿਰਤਾਂਤ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ, ਉਸ ਤੋਂ ਨਿਰਾਸ਼ ਹੋ ਕੇ ਐਸਜੀਪੀਸੀ ਦੇ ਜਿਹੜੇ ਮੌਜੂਦਾ ਪ੍ਰਧਾਨ ਹੈ ਐਡਵੋਕੇਟ ਧਾਮੀ, ਉਹਨਾਂ ਵੱਲੋਂ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਮੈਨੂੰ ਲੱਗਦਾ ਵੀ ਇਹ ਬਹੁਤ ਮੰਦਭਾਗਾ ਹੈ। ਕੌਮ ਦੇ ਆਗੂਆਂ ਨੂੰ ਸਾਡੀ ਹਿਸਟਰੀ ਰਹੀ ਹੈ, ਉਹ ਤਾਂ ਸੰਕਟ ਦੇ ਸਮੇਂ 'ਚ ਅੱਗੇ ਹੋ ਕੇ ਲੜਾਈ ਲੜਦੇ ਆ। ਕੌਮ ਲਈ ਕੰਮ ਕਰਨਾ ਚਾਹੀਦਾ, ਦ੍ਰਿੜਤਾ ਲਈ ਕੰਮ ਕਰਨਾ ਚਾਹੀਦਾ, ਨਾ ਕਿ ਨਿਰਾਸ਼ ਹੋ ਕੇ ਘਰ ਬੈਠਣਾ ਚਾਹੀਦਾ। ਅਗਲੀ ਗੱਲ, ਜਿਹੜੀ ਐਸਜੀਪੀਸੀ ਹੈ ਉਹ ਤੇ ਕਾਬਜ਼ ਧਿਰ ਦੀ ਸੱਤਾ ਦੀ ਭੁੱਖ ਤੇ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਕਰਕੇ ਦੁਨੀਆ ਦੇ ਵਿੱਚ ਸਿੱਖ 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 ਕੌਮ ਨੂੰ ਇੱਕ ਵੱਖਰੀ ਜਿਹੜੀ ਹੈ ਪਛਾਣ ਮਿਲੀ ਹੈ, ਸ਼੍ਰੀ ਅਕਾਲ ਤਖਤ ਸਾਹਿਬ, ਤੁਸੀਂ ਉਸ ਇੰਸਟੀਟਿਊਸ਼ਨ ਨਾਲ ਟੱਕਰ, ਇਹ ਕੌਮ ਦੇ ਲਈ ਬੇਹੱਦ ਮੰਦਭਾਗੀ ਹੈ, ਬੇਹੱਦ ਮੰਦਭਾਗੀ ਹੈ। ਸੋ ਐਸਜੀਪੀਸੀ ਦੇ ਨਵੇਂ ਪ੍ਰਧਾਨ ਜਿਨ੍ਹਾਂ ਨੂੰ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੀ ਬਾਦਲ ਪਰਿਵਾਰ ਨਾਲ ਰਿਸ਼ਤੇਦਾਰੀ ਤੇ ਨੇੜਤਾ ਤੋਂ ਬਿਨਾਂ ਉਹਨਾਂ ਦੀ ਕੌਮ ਨੂੰ ਦੇਣ ਕੀ ਹੈ, ਸਿੱਖ ਕੌਮ ਨੂੰ ਕੀ ਦੇਣ ਹੈ, ਇਸ ਤੇ ਸਾਨੂੰ ਵਿਚਾਰ ਕਰ ਲੈਣਾ ਚਾਹੀਦਾ। ਸੋ ਅੱਜ ਦੇ ਹਾਲਾਤਾਂ ਦੇ ਵਿੱਚ ਨਾ ਜਿਹੜੀਆਂ ਪੰਥਕ ਸੰਸਥਾਵਾਂ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਚੁਣਨ ਦੇ ਲਈ, ਉਹਨਾਂ ਦੀ ਸੇਵਾ ਮੁਕਤੀ ਦੇ ਲਈ ਸਮੁੱਚੇ ਵਿਸ਼ਵ ਵਿੱਚ ਬੈਠੀ ਜਿਹੜੀ ਸਿੱਖ ਸੰਗਤ ਹੈ, ਇੰਟੈਲੀਜੈਂਸੀ ਹੈ, ਸਾਡੀ ਕੌਮ ਦਾ ਦਿਮਾਗ ਹੈ, ਉਹਨਾਂ ਨੂੰ ਇੱਕ ਕਮੇਟੀ ਬਣਾਉਣਾ ਸਮੇਂ ਦੀ ਲੋੜ ਹੈ ਤੇ ਨਾਲ ਹੀ ਐਸਜੀਪੀਸੀ ਦੀ ਚੋਣਾਂ ਕਰਾ ਕੇ ਜਿਹੜੇ ਪੰਥਕ ਲੋਕ ਹੈ, ਜਿਹੜੇ ਪੰਥ ਦਰਦੀ ਆ, ਪੰਥ ਲਈ ਸਭ ਕੁਝ ਵਿੱਚ ਨਿਛਾਵਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਚੁਣ ਕੇ ਲਿਆਉਣਾ ਇੱਕ ਬਹੁਤ ਵੱਡੀ ਸਮੇਂ ਦੀ ਲੋੜ ਹੈ। ਸੋ ਇਹਨਾਂ ਵੱਲ ਸਿੱਖ ਸੰਗਤ ਨੂੰ ਧਿਆਨ ਦੇਣਾ ਚਾਹੀਦਾ। ਐਸਜੀਪੀਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ, ਇਹਦੀ ਮਰਿਆਦਾ ਨੂੰ ਸਾਡੇ ਕਿਸੇ ਵੀ ਕੰਮ ਦੇ ਨਾਲ ਠੇਸ ਨਹੀਂ ਲੱਗਣੀ ਚਾਹੀਦੀ।
ਸੰਧਵਾਂ ਸਾਹਿਬ, ਦੇਖਦੇ ਹੋ ਕਿ ਸਿਆਸੀ ਤੌਰ ਤੇ ਕਿਤੇ ਨਾ ਕਿਤੇ ਦਬਾਅ ਰਿਹਾ, ਇਸੇ ਕਰਕੇ ਇਹ ਫੈਸਲਾ ਲਿਆ ਗਿਆ?
ਦੇਖੋ, ਜਿਹੜੀ ਜ਼ਾਹਰਾ ਤਾਂ ਗੱਲ ਜੱਗ 'ਚ ਤਾਂ ਇਹੀ ਆਈ ਹੈ ਵੀ ਇਹਦੇ ਵਿੱਚ ਸਿਰਫ ਇੱਕ ਧਿਰ ਦੇ ਹੱਕ ਦੇ ਵਿੱਚ ਤੁਸੀਂ ਐਸਜੀਪੀਸੀ ਨੂੰ ਭੁਗਤਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕਰਦੇ ਹੋ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਧਿਰ ਦੇ ਹੱਕ ਦੇ ਵਿੱਚ, ਸਿਆਸੀ ਧਿਰ ਉਹ ਵੀ, ਉਹਦੇ ਹੱਕ ਦੇ ਵਿੱਚ ਭੁਗਤਾਉਣ ਦੇ ਜਿਹੜੀ ਕੋਸ਼ਿਸ਼ ਕਰਦੇ ਰਹੋ। ਇਸੇ ਕਰਕੇ ਜਿਹੜੀ ਮਰਿਆਦਾ ਨੂੰ ਢਾਹ ਲੱਗ ਰਹੀ ਹੈ ਔਰ ਇਹ ਕਰਕੇ ਦੁੱਖ ਹੋ ਰਿਹਾ।
ਸਪੀਕਰ ਸਾਹਿਬ, ਲੱਗਦਾ ਤੁਹਾਨੂੰ 2 ਤਰੀਕ ਨੂੰ ਜਿਹੜੀ ਸਜ਼ਾ ਹੋਈ ਸੀ ਅਕਾਲੀ ਲੀਡਰਾਂ ਨੂੰ,
ਸੰਧੂ ਸਾਹਿਬ, ਅਕਾਲੀ ਦਲ ਨੂੰ ਮੈਂਬਰਸ਼ਿਪ ਜਿਹੜੀ ਹੈ ਜਥੇਦਾਰਾਂ ਦਾ ਪਹਿਲਾਂ ਵੀ ਹੁਕਮ ਨਹੀਂ ਮੰਨਿਆ ਹੈਗਾ, ਉਦੋਂ ਵੀ ਲੱਗਦਾ ਵੀ ਲਗਾਤਾਰ ਇਹ ਤਾਂ ਪਹਿਲਾਂ ਤੋਂ ਹੀ ਕਿਤੇ ਨਾ ਕਿਤੇ ਸ਼ੁਰੂਆਤ ਸੀਗੀ ਨੀਚਾ ਦਿਖਾਉਣ ਵਾਲੀ?
ਦੇਖੋ, ਇਹ ਢਾਹ ਲੱਗ ਰਹੀ ਹੈ ਜੀ, ਮੈਂ ਤੁਹਾਨੂੰ ਦੱਸਾਂ, ਇਹ ਜਿੰਨੇ ਵੀ ਕੰਮ ਪਿੱਛੇ ਹੋਏ ਆ ਉਹ ਢਾਹ ਲੱਗ ਰਹੀ ਹੈ। ਜਿਹੜੇ ਵੀ ਪੰਥ ਦੇ ਲਈ ਖੜਦੀਆਂ ਜਿਹੜੀਆਂ ਸ਼ਖਸੀਅਤਾਂ, ਉਹਨਾਂ ਨੂੰ ਇੱਕ ਇੱਕ ਕਰਕੇ ਦਰਕਨਾਰ ਕੀਤਾ ਜਾ ਰਿਹਾ। ਉਹ ਮਤਲਬ ਸੱਟ ਵੱਜਦੀ ਉਹਦੇ ਨਾਲ।
ਇਸ 'ਚ ਇਹ ਨਹੀਂ ਲੱਗ ਰਿਹਾ ਜੀ, 2 ਤਰੀਕ ਨੂੰ ਜਿਨ੍ਹਾਂ ਨੇ ਅਕਾਲੀ ਲੀਡਰਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਸੀ, ਉਹਨਾਂ ਨੂੰ ਇੱਕ ਇੱਕ ਕਰਕੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ?
ਬਿਲਕੁਲ ਤੁਹਾਡੀ ਗੱਲ ਤਾਂ ਮੈਂ ਸਹਿਮਤ ਹਾਂ। ਮੈਂ ਉਹੀ ਗੱਲ ਕੀਤੀ ਹੈ ਕਿ ਜਿਹੜੀਆਂ ਵੀ ਸ਼ਖਸੀਅਤਾਂ ਭਾਵੇਂ ਉਹ ਕਿਸੇ ਵੀ ਜ਼ਿੰਮੇਵਾਰੀ ਦੇ ਵਿੱਚ ਆਪਦੀ ਜ਼ਿੰਮੇਵਾਰੀ ਨਿਭਾ ਰਹੀਆਂ ਕਿਸੇ ਵੀ ਅਹੁਦੇ ਦੇ ਉੱਤੇ, ਉਹਨਾਂ ਨੂੰ ਇੱਕ ਇੱਕ ਕਰਕੇ ਪਾਸੇ ਕਰਨ ਦੀ ਜਿਹੜੀ ਹੈ ਕਵਾਇਦ ਸਿਰਫ ਸੱਤਾ ਦੀ ਭੁੱਖ ਕਰਕੇ ਹੈ, ਰਾਜਨੀਤਿਕ ਭੁੱਖ ਕਰਕੇ ਹੈ, ਐਸਜੀਪੀਸੀ ਤੇ ਕਾਬਜ ਰਹਿਣ ਕਰਕੇ ਹੈ। ਸੋ ਇਹ ਬੜੀ ਮੰਦਭਾਗੀ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈਗਾ ਕਿ ਅੱਜ ਦਾ ਜਿਹੜਾ ਫੈਸਲਾ ਹੈ ਬਹੁਤ ਮੰਦਭਾਗਾ ਹੈਗਾ ਤੇ ਜਿਹੜਾ ਪਰਿਵਾਰ ਹੈਗਾ, ਜਿਹੜਾ ਸੰਸਥਾਵਾਂ ਦੁਰਉਪਯੋਗ ਕਰਦਾ, ਉਹਦੀ ਅੱਜ ਤੋਂ ਜਿਹੜੀ ਜੜ੍ਹ ਪੁੱਟੀ ਗਈ, ਜਿੱਦਾਂ ਕਿ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਸੀ।
ਦੇਖੋ, ਜੜ੍ਹ ਤਾਂ ਜਿੱਦਾਂ ਅਰਦਾਸ ਕਰਤੀ ਸੀ ਉਦੋਂ ਹੀ ਪੁੱਟੀ ਗਈ ਸੀ ਜੀ।
ਠੀਕ ਹੈ ਜੀ।
ਵਾਹਿਗੁਰੂ।